ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਅਸੀਂ ਜੀਰਕਪੁਰ ਦੇ ਨਾਲ ਲੱਗਦੇ ਪਿੰਡ ਛੱਤਬੀੜ ਦੇ ਵਿੱਚ ਪਹੁੰਚੇ ਹਾਂ। ਅੱਜ ਤੁਹਾਨੂੰ ਇੱਕ ਬਹੁਤ ਵੱਡਾ ਡੇਅਰੀ ਫਾਰਮ ਵਿਖਾਉਣ ਲੱਗੇ ਹਾਂ, ਘੱਟੋ ਘੱਟ ਦੋ ਤੋਂ ਢਾਈ ਸੌ ਮੱਝ ਦਾ। ਤੇ ਪਹਿਲਾਂ ਬਾਈ ਹੋਰਾਂ ਦਾ ਇੱਧਰ ਸ਼ੈੱਡ ਆ, ਟਰੈਕਟਰ ਟਰੂਕਟਰ ਜਿੱਥੇ ਠੱਲਦੇ ਆ ਉਹ ਦੇਖ ਸਕਦੇ ਹੋ। ਇੱਧਰ ਬਾਈ ਹੋਰਾਂ ਨੇ ਬਖਤਾਂ ਵੀ ਰੱਖੀਆਂ ਤੇ ਇਹ ਥੋੜ੍ਹੀਆਂ ਘੂਰਦੀਆਂ ਵੀ ਆ। ਤੇ ਆਹ ਦੇਖ ਲਓ, ਤੇ ਆਹ ਬਾਈ ਹੋਰਾਂ ਦਾ ਡੇਅਰੀ ਫਾਰਮ ਆ, ਟਰੈਕਟਰ ਟਰੂਕਟਰ ਖੜ੍ਹੇ ਆ। ਤੇ ਆਹ ਤੂੜੀ ਵਾਲਾ ਸ਼ੈੱਡ ਆ, ਇੱਧਰ ਮੈਂ ਤੁਹਾਨੂੰ ਵਿਖਾ ਦਿਆਂ। ਬਾਈ ਦੇ ਨਾਲ ਆਲੂਆਂ ਦਾ ਵੀ ਕੰਮ ਆ। ਤੇ ਵੈਸੇ ਮੈਂ ਗੱਲ ਕਰਾਂ ਇੱਥੇ ਇਹ ਬਾਈ ਜੀ ਦਾ ਨਾਮ ਜਿਹੜੇ ਮਾਲਕ ਨੇ ਸੋਨੀ ਆ, ਬਹੁਤ ਵੱਡਾ ਡੇਅਰੀ ਫਾਰਮ ਆ ਇਹਨਾਂ ਦੇ, ਆਪਦੇ ਪ੍ਰੋਜੈਕਟ ਬਣਾ ਕੇ ਸ਼ਾਇਦ ਇੱਥੇ ਚ ਚੰਡੀਗੜ੍ਹ ਮੋਹਾਲੀ ਦੇ ਵਿੱਚ ਵਿਕਦੇ ਆ। ਤੇ ਇਹਨਾਂ ਦਾ ਆਪਦੇ ਪ੍ਰੋਜੈਕਟਿੰਗ ਦਾ ਕੰਮ ਆ ਤੇ ਬਹੁਤ ਵਧੀਆ ਕੰਮ ਆ ਇਹਨਾਂ ਦਾ। ਤੇ ਇਹ ਵੈਸੇ ਜਿਹੜਾ ਪਿੰਡ ਆ, ਇਹ ਤਕਰੀਬਨ ਪਝੱਤਰ ਪਰਸੈਂਟ ਜ਼ਮੀਨ ਜਿਹੜੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਉਹਨਾਂ ਨੇ ਖਰੀਦ ਲਈ ਆ, ਜਿਹੜੇ ਆਹ ਕਲੋਨੀਆਂ ਕੱਟੀਆਂ ਜਾਂ ਫਲਾਈਟ ਕੱਟੇ ਆ। ਤੇ ਇੱਥੇ ਜਿਹੜੇ ਬਸ ਕੁਛ ਕੁ ਜ਼ਿਮੀਂਦਾਰ ਅੜੇ ਆ, ਪਰ ਫਿਰ ਵੀ ਬਾਈ ਨੇ ਇੱਥੇ ਜਿਹੜਾ ਇਹ ਪਿੰਡ ਆ ਇਹਦੇ ਵਿੱਚ ਬਹੁਤਾ ਸ਼ਹਿਰੀਕਰਨ ਹੋ ਚੁੱਕਿਆ, ਪਰ ਫਿਰ ਵੀ ਬਾਈ ਨੇ ਡੇਅਰੀ ਫਾਰਮ ਨੂੰ ਸਾਂਭ ਕੇ ਰੱਖਿਆ ਹੋਇਆ। ਤੇ ਆਹ ਦੇਖ ਸਕਦੇ ਹੋ ਤੇਲ ਵਾਲੀ ਡੀਜ਼ਲ ਵਾਲੀ ਟੈਂਕੀ ਖੜ੍ਹੀ ਆ। ਤੇ ਹਲੋ ਬਾਈ, ਵੈਸੇ ਥੋੜ੍ਹੀ ਬਾਰਿਸ਼ ਕਰਕੇ ਮੀਂਹ ਪੈਣ ਕਰਕੇ ਬਾਈ ਅਜੇ ਆਇਆ ਨਹੀਂ ਫਾਰਮ 'ਤੇ, ਨਹੀਂ ਬਾਈ ਨੇ ਤੁਹਾਡੀ ਗੱਲਬਾਤ ਕਰਾਉਣੀ ਸੀ, ਉਹਨਾਂ ਨਾਲ ਗੱਲਬਾਤ ਹੋਈ ਸੀਗੀ। ਤੇ ਚਲੋ ਕੋਈ ਨਹੀਂ, ਫਿਰ ਕਿਤੇ ਸਮਾਂ ਮਿਲਿਆ ਫਿਰ ਬਾਈ ਕੋਲੇ ਆਵਾਂਗੇ। ਤੇ ਆਹ ਦੇਖ ਸਕਦੇ ਹੋ ਇੱਧਰ ਚਾਰ ਕੱਢ ਕੇ ਲਿਆ ਰਹੇ ਆ। ਆਹ ਵੇਖੋ, ਆਹ ਵੇਖੋ, ਪਹਿਲਾਂ ਪਹਿਲਾਂ ਮੈਂ ਦੱਸਦਾ ਇਹ ਸਫਾਈ ਬਹੁਤ ਹੈ ਯਾਰ, ਐਡੀ ਮੱਝ ਦੇ ਵਿੱਚ ਆਪਾਂ ਤਾਂ ਹੁਣ ਪੰਜ ਪੰਜ ਮੱਝਾਂ ਰੱਖੀਆਂ ਹੁੰਦੀਆਂ ਬਹੁਤੇ ਘਰਾਂ 'ਚ ਰਹਿੰਦੇ ਆ ਵੀ ਗੋਹਾ ਪਿਆ ਹੁੰਦਾ, ਤੇ ਇਹ ਸਫਾਈ ਵੇਖੋ ਯਾਰ। ਆਹ ਕਿਉਂ ਤਾਂ ਸੁਬਾਹ ਸੁਬਾਹ ਸਮਾਂ ਤੇ ਆਹ ਵੇਖ ਲਓ ਹਰੇਕ ਮੱਝ ਦੇ ਥੱਲੇ ਸਫਾਈ ਕੀਤੀ ਹੋਈ ਆ ਤੇ ਗੋਹਾ ਦੀਆਂ ਢੇਰੀਆਂ ਪਿੱਛੇ ਕਰਕੇ ਲਾਈਆਂ। ਆਹ ਵੇਖੋ ਕਿੰਨੀ ਸਫਾਈ ਕੀਤੀ। ਇਹ ਹੁਣ ਚੱਕ ਦੇਣਗੀਆਂ ਕਿਉਂਕਿ ਤੜਕੇ ਦਾ ਸਮਾਂ ਨਾ ਇਹ, ਤੇ ਇਹ ਇਕੱਠਾ ਕਰ ਲਿਆ ਤੇ ਹੁਣ ਚੱਕ ਦੇਣਗੇ। ਵੈਸੇ ਇੱਕ ਗੱਲ ਆ, ਚਲੋ ਹਰੇਕ ਦੇ ਨਾਲ ਦੀ ਨਾਲ ਫੋੜਾ ਵੱਜਦਾ ਇੱਕ ਕਮਾਈ ਦੇ। ਆਹ ਵੇਖ ਲਓ ਥੱਲੇ ਗੋਹਾ ਵਿਖਾਓ ਮੈਨੂੰ ਕਿਸੇ ਵੀ ਮੱਝ ਦੇ, ਹਜੇ ਤੜਕੇ ਦਾ ਸਮਾਂ। ਤੇ ਆਹ ਵੇਖੋ ਪਾਣੀ ਵਾਲੀ ਟੈਂਕੀ ਦੀ ਕਿੰਨੀ ਸਫਾਈ ਆ, ਕਿੰਨੀ ਸਫਾਈ ਨਾਲ ਪਾਣੀ ਵੇਖੋ ਰੱਖਿਆ ਜਿਹੜਾ ਮੱਝਾਂ ਨੂੰ ਪੀਣ ਵਾਲਾ। ਤੇ ਬਹੁਤ ਵੱਡਾ ਡੇਅਰੀ ਫਾਰਮ ਆ। ਇੱਕ ਗੱਲ ਹੋਰ ਦੱਸਾਂ, ਇਹ ਡੇਅਰੀ ਫਾਰਮ ਆ ਨਾ ਜਿਹੜਾ, ਇਹ ਪੰਜਾਹ ਪਰਸੈਂਟ ਤੋਂ ਉੱਪਰ ਲక్ష్ਮੀ ਡੇਅਰੀ ਫਾਰਮ ਦੇ ਸੀਮਨ ਨਾਲ ਗੱਭ ਆ। ਤੇ ਵੈਸੇ ਬਾਈ ਦਾ ਹੀ ਬਹੁਤ ਵਧੀਆ ਕੰਮ ਆ। ਤੇ ਇਹ ਬਾਈ ਦਾ ਅੰਕਲ ਜੀ ਸ਼ੇਰਬਾਜ਼ ਜਾਂ ਬਰਿੰਦਰ ਬਾਈ ਹੋਰਾਂ ਨਾਲ ਬਹੁਤ ਪਿਆਰ ਆ। ਤੇ ਬਾਈ ਬਹੁਤ ਵਧੀਆ ਇਨਸਾਨ ਆ।
ਆਹ ਦੇਖ ਸਕਦੇ ਹੋ ਇਧਰ ਬੁੱਲ ਖੜਾ, ਇਹ ਥੇ ਮਕੇਰੀਆਂ ਦਾ ਬੱਚਾ। ਤੇ ਬਾਕੀ ਇਹਦੇ 'ਚ ਬਹੁਤੇ ਬੱਚੇ ਆ ਇਹਨਾਂ ਦੇ ਲక్ష్ਮੀ ਡੇਅਰੀ ਫਾਰਮ ਦੇ ਆ ਕੱਟੀਆਂ 'ਚੋਂ, ਤੇ ਗਾਂ ਵੀ ਗੱਭ ਆ। ਤੇ ਆਹ ਵੇਖੋ, ਮੈਂ ਤੁਹਾਨੂੰ ਨਾ ਨਿਗਾਹ ਵਿਖਾਉਣਾ ਵੀ ਦੋ ਸੌ ਢਾਈ ਸੌ ਮੱਝ ਆ। ਬਹੁਤ ਵੱਡਾ ਪ੍ਰੋਜੈਕਟ ਆ ਬਾਈ ਹੋਰਾਂ ਦਾ। ਇੱਧਰ ਵੇਖ ਸਕਦੇ ਹੋ ਵੱਡਾ ਡੇਅਰੀ ਫਾਰਮ ਆ, ਆ ਪੂਰਾ ਨਵੇਂ ਬੜਾ ਟੌਪ ਦਾ ਬਣਾਇਆ। ਇੱਧਰ ਬੱਚੇ ਖੜੇ ਆ। ਹੁਣ ਇਹਦੇ 'ਚ ਆਪਾਂ ਨੂੰ ਇਹ ਨਹੀਂ ਪਤਾ ਕਿਹੜੇ ਲక్ష్ਮੀ ਡੇਅਰੀ ਫਾਰਮ ਦੇ ਕਿਹੜਾ ਬੁੱਲ ਕਿਹਦੇ ਕਿਹਦੇ, ਕਿਉਂਕਿ ਬਹੁਤ ਸਾਰੀਆਂ ਕੱਟੀਆਂ ਇੱਥੇ। ਤੇ ਆਹ ਦੇਖ ਸਕਦੇ ਹੋ ਸਾਰਾ, ਤੁਹਾਨੂੰ ਕੈਮਰਾ ਮਾਰ ਕੇ ਮੈਂ ਵਿਖਾ ਦਿਆਂ। ਹਾਂ, ਸਾਰੀ ਕੱਲੀ ਕੱਲੀ ਮੱਝ ਦੇ ਬਹੁਤ ਟੌਪ ਦੀ ਮੱਝ ਆ। ਇਹ ਯਾਰ ਕਮਾਲ ਆ ਯਾਰ, ਵੇਖੋ ਇੱਕ ਵੀ ਮੱਝ ਦੇ ਥੱਲੇ ਗੋਹਾ ਨਹੀਂ ਛੱਡਦੇ। ਆਹ ਵੇਖੋ, ਆਹ ਵੇਖੋ, ਨਾਲ ਦੀ ਨਾਲ ਜਦੋਂ ਫੋਰਸ ਕੀਤਾ ਨਾ ਤੇ ਬੰਦਾ ਇਹਨਾਂ ਸਫਾਈ ਕਰਨ ਆ ਗਿਆ। ਆਹ ਵੇਖੋ, ਬਸ ਆਹ ਆਹ ਹੁੰਦੀਆਂ ਸਫਾਈਆਂ। ਇੱਥੇ ਆਪਣੇ ਪੰਜ ਪੰਜ ਮੱਝਾਂ ਥੱਲੇ ਨਹੀਂ ਯਾਰ ਆਪਣੇ ਤੋਂ ਫੌੜੇ ਵੱਜਦੇ, ਨਾਲ ਦੀ ਨਾਲ ਫੌੜਾ, ਨਾਲ ਦੀ ਨਾਲ ਢੇਰੀਆਂ। ਵੇਖੋ ਹੁਣ ਚੱਕ ਦੇਣਗੇ ਇਹ ਥੋੜ੍ਹੇ ਚਿਰ 'ਚ। ਤੇ ਆਹ ਦੇਖਦੇ ਕੱਲੀ ਕੱਲੀ ਤੁਹਾਨੂੰ ਮੈਂ ਮੱਝ ਵਿਖਾ ਰਿਹਾ। ਤੇ ਅਜੇ ਤੱਕ ਇਹ ਤੋਂ ਬਾਅਦ ਹੁਣ ਨਵਾਉਣਗੇ, ਕਿਉਂਕਿ ਮੈਨੂੰ ਜੋ ਮੈਂ ਟਾਈਮ ਸੀ ਉਰੇ ਬਾਈ ਜੀ ਨਾਲ ਲਿਆ ਸੀਗਾ ਵੀਡੀਓ ਬਣਾਉਣ ਦੇ ਨਾਲ ਗੱਲਬਾਤ ਕਰਨ ਦਾ। ਚਲੋ ਬਾਈ ਜੀ ਕੋਲ ਮੈਂ ਰਾਤ ਰੁਕਿਆ ਇੱਥੇ, ਇਹਨਾਂ ਦੇ ਵਿੱਚ ਫਲਾਈਟ ਬਣਿਆ ਡੇਅਰੀ ਫਾਰਮ 'ਚ। ਬਾਈ ਜੀ ਘਰੋਂ ਫਿਰ ਮੀਂਹ ਕਰਕੇ ਨਹੀਂ ਅਜੇ ਕਰਾ ਸਕੇ, ਥੋੜ੍ਹਾ ਲੇਟ ਹੋ ਗਏ, ਅਸੀਂ ਵੀ ਜਾਣਾ ਸੀਗਾ। ਤੇ ਆਹ ਦੇਖ ਸਕਦੇ ਹੋ ਕੱਲੀ ਕੱਲੀ ਮੱਝ ਮੈਂ ਤੁਹਾਨੂੰ ਵਿਖਾ ਰਿਹਾ। ਤੇ ਬਹੁਤ ਵਧੀਆ ਚੰਗੀਆਂ ਮੱਝਾਂ ਤਕਰੀਬਨ। ਤੇ ਹੁਣ ਬਾਈ ਜੀ ਹੁੰਦੇ ਤੁਹਾਨੂੰ ਪੁੱਛਦੇ ਵੀ ਕੀ ਕੋਈ ਮੱਝਾਂ ਲੈਣਾ, ਜਿਹੜੀਆਂ ਚੰਗੀਆਂ ਮੱਝਾਂ ਲੈਣਾ ਬਾਰੇ, ਕਿਉਂਕਿ ਇੰਨੀ ਮੱਝਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕੁਛ ਮੱਝਾਂ ਹੀ ਹੁੰਦੀਆਂ ਵੀ ਜਿਨ੍ਹਾਂ ਬਾਰੇ ਬਾਈ ਗਿਆਨ ਹੁੰਦਾ, ਕਿਉਂਕਿ ਮੱਝ ਬਹੁਤ ਜ਼ਿਆਦੇ ਆ। ਤੇ ਕੁਛ ਮੱਝਾਂ ਊਂ ਹੀ ਹੋਣਗੀਆਂ ਦੁੱਧ ਵਾਸਤੇ, ਜਿਵੇਂ ਹੁਣ ਕੱਟੀਆਂ ਖੜੀਆਂ। ਤੇ ਆਹ ਵੇਖੋ ਬਹੁਤ ਵੱਡਾ ਪ੍ਰੋਜੈਕਟ ਆ। ਤੁਹਾਨੂੰ ਇੱਧਰ ਵੀ ਨਿਗਾਹ ਮਾਰ ਕੇ ਮੈਂ ਇੱਕ ਵਾਰੀ ਵਿਖਾ ਦਿੰਦਾ ਸਾਰੇ ਡੇਅਰੀ ਫਾਰਮ ਦੇ। ਆਹ ਦੇਖ ਸਕਦੇ ਹੋ, ਆਹ ਵੇਖੋ ਕੱਟੀਆਂ ਖੜੀਆਂ, ਬੱਚੇ ਆ ਨਿੱਕੇ। ਤੇ ਇੱਥੇ ਬਹੁਤ ਚੰਗੀਆਂ ਬਾਈ ਦੇ ਕੋਲ ਸਤਾਈ ਸਤਾਈ ਛੱਬੀ ਛੱਬੀ ਲੀਟਰ ਵਾਲੀਆਂ ਮੱਝਾਂ ਵੀ ਹੈਗੀਆਂ, ਕਿਉਂਕਿ ਬਾਈ ਜੀ ਆਪ ਨਹੀਂ ਆਏ। ਪਰ ਮੈਨੂੰ ਇੱਕ ਗੱਲ ਆਹ ਸੋਹਣੀ ਲੱਗੀ ਯਾਰ ਵੀ ਯਾਰ ਹਰੇਕ ਮੱਝ ਦੇ ਥੱਲੇ ਗੋਹਾ ਨਹੀਂ ਵੱਜਿਆ, ਨਾਲ ਦੀ ਨਾਲ ਇਕੱਠਾ ਪਿੱਛੇ, ਨਾਲ ਦੀ ਨਾਲ ਇਕੱਠਾ ਕਰਕੇ ਪਿੱਛੇ ਰੱਖਤਾ। ਬਈ ਇੰਨੀ ਮੱਝ ਦੇ ਵਿੱਚ ਇੰਨੀ ਸਫਾਈ ਕਰਨੀ ਬਹੁਤ ਵਧੀਆ ਗੱਲ ਆ, ਤੇ ਬਹੁਤ ਵੱਡਾ ਕੰਮ ਆ ਬਾਈ ਹੋਰਾਂ ਦਾ। ਆਹ ਦੇਖ ਸਕਦੇ ਹੋ ਇੱਕ ਇੱਧਰ ਵੀ ਟੈਂਕੀ ਬਣੀ ਪਾਣੀ ਵਾਲੀ, ਇੱਕ ਆਹ ਬੁੱਲ ਖੜਾ, ਇਹ ਨਹੀਂ ਮੈਨੂੰ ਪਤਾ ਕਿਹੜੇ ਦਾ ਬੱਚਾ। ਆਹ ਬੁੱਲ ਆ ਦੋਵੇਂ, ਆਹ ਵੀ ਇੱਧਰ ਹੀ ਬੁੱਲ ਖੜਾ। ਤੇ ਆਹ ਇੱਕ ਬੂਰੀ ਜਿਹੜੀ ਆਹ ਵੇਖ ਸਕਦੇ ਹੋ। ਇੱਧਰ ਗਾਵਾਂ, ਆਹ ਪ੍ਰੋਜੈਕਟ ਆ ਜਿਹੜਾ ਗਾਵਾਂ ਵਾਲਾ, ਉਹ ਦੇਖ ਸਕਦੇ ਹੋ। ਸਾਹੀਵਾਲ ਸਾਰੇ ਤਰ੍ਹਾਂ ਦੀਆਂ ਪਸ਼ੂ ਆ, ਸਾਰੀਆਂ ਨਸਲਾਂ। ਤੇ ਬੜਾ ਸਿਰੇ ਦਾ ਡੇਅਰੀ ਫਾਰਮ ਕਹਿ ਸਕਦੇ ਆ। ਤੇ ਉਹ ਦੇਖ ਸਕਦੇ ਹੋ ਉਧਰ ਪਰਾਂ ਸਫਾਈ ਚੱਲ ਰਹੀ ਆ, ਹੌਲੀ ਹੌਲੀ ਜਿਵੇਂ ਗੋਹਾ ਚੱਕੀ ਜਾਂਦੇ ਆ। ਆਹ ਦੇਖ ਲਓ, ਆਹ ਦੇਖੋ ਕਿੰਨੀ ਸਫਾਈ ਆ। ਕਦੇ ਵੀ ਮੱਝ ਦੇ ਥੱਲੇ ਖੋਸ ਤਾਂ ਛੱਡਦੇ ਹੀ ਨਹੀਂ ਪਤੰਦਰ, ਨਾਲ ਦੀ ਨਾਲ ਫੋੜਾ ਲੈ ਕੇ ਬਸ ਖਿੱਚ ਦੇਣਾ। ਤੇ ਆਹ ਦੇਖ ਸਕਦੇ ਹੋ। ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਵੀ ਬੱਚੇ ਆ ਇੱਧਰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।